ਵਾਹਿਗੁਰੂ ਵਾਹਿਗੁਰੂ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਬਣ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਰੇ ਸਾਧੂਆਂ, ਹੋ ਜਾਨੀ ਜਿੰਦੇ ਤੂੰ ਤਾਰੇ ਸਾਧੂਆਂ, ਹੋ ਜਾਨੀ ਜਿੰਦੇ ਤੂੰ ਤਾਰੇ ਸਾਧੂਆਂ, ਹੋ ਜਾਨੀ ਜਿੰਦੇ ਤੂੰ ਤਾਰੇ।
ਵਾਹਿਗੁਰੂ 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 ਵਾਹਿਗੁਰੂ।
ਧੰਨ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ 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 ਜੀ ਵਾਹਿਗੁਰੂ।
ਸਾਧੂ ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ ਨਾਮ ਦੀਆਂ।
ਸਾਧੂ ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਖਿੜੇ ਗੁਲਾਬਾਂ ਵਰਗੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਮਹਿਕਾਂ ਵੰਡਦੇ ਨਾਮ ਦੀਆਂ, ਮਹਿਕਾਂ ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ, ਮਹਿਕਾਂ ਵੰਡਦੇ ਨਾਮ ਦੀਆਂ।
ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ,
ਵੰਡਦੇ ਨਾਮ ਦੀਆਂ, ਮਹਿਕਾਂ
ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ।
ਸਾਧੂ ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਗੁਲਾਬਾਂ ਵਰਗੇ ਵੰਡਦੇ ਨਾਮ ਦੀਆਂ। ਗੁਲਾਬਾਂ ਵਰਗੇ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ ਵਗਦੇ ਨਾਮ ਦੀਆਂ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਸਾਧ ਸੰਗਤ ਜੀ, ਜਿਤਨੀ ਵੀ ਸੰਗਤ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਬੈਠੀ ਹੈ, ਦੋਵੇਂ ਹੱਥ ਜੋੜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਆਪਣੇ ਸਾਰਿਆਂ ਦੇ ਵਡਮੁੱਲੇ ਔਰ ਵੱਡੇ ਭਾਗ ਹਨ ਜੋ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਉਹਨਾਂ ਦੀ ਸਾਲਾਨਾ ਯਾਦ ਵਿੱਚ ਜੁੜੇ ਆ। ਸੋ ਮਹਾਂਪੁਰਖਾਂ ਦਾ ਬਹੁਤ ਵੱਡਾ ਉਪਰਾਲਾ ਹੈ, ਆਪ ਸੰਗਤਾਂ ਦਾ ਸਹਿਯੋਗ ਹੈ। ਬਾਬਾ ਸਤਨਾਮ ਸਿੰਘ ਜੀ ਜੋ ਇਸ ਸਥਾਨ ਦੇ ਮੌਜੂਦਾ ਮੁਖੀ ਹਨ, ਸੋ ਉਹਨਾਂ ਦਾ ਉਪਰਾਲਾ ਹੈ। ਆਪਾਂ ਸਾਰਿਆਂ ਨੇ ਇੱਥੋਂ ਲਾਹੇ ਲੈਣੇ ਆ। ਜਿੰਨਿਆਂ ਵੀ ਮਹਾਂਪੁਰਖਾਂ ਦੀਆਂ ਆਪਾਂ ਵਰਸੀਆਂ ਮਨਾਉਂਦੇ ਆ, ਜਿੰਨੇ ਵੀ ਸਮਾਗਮ ਹੁੰਦੇ ਆ, ਤੇ ਉਹਨਾਂ ਦੇ ਕੋਈ ਮਨੋਰਥ ਹੁੰਦਾ ਵੀ ਕੋਈ ਟੁੱਟਿਆ ਹੋਇਆ ਜੁੜ ਜਾਵੇ, ਕੋਈ ਟੁੱਟਿਆ ਹੋਇਆ ਗੁਰੂ ਦੇ ਚਰਨਾਂ ਨਾਲ ਜੁੜ ਜਾਵੇ, ਇਹੀ ਮਨੋਰਥ ਹੁੰਦਾ ਵਰਸੀਆਂ ਦਾ। ਜੇ ਆਪਾਂ ਸੱਚੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਨੂੰ, ਮਹਾਰਾਜ ਜੀ ਨੂੰ ਪਿਆਰ ਕਰਦੇ ਆ ਨਾ, ਤਾਂ ਕਹਿੰਦੇ ਇੱਕ ਵਰਸੀ ਆਉਂਦੀ ਆ ਮਹਾਂਪੁਰਖਾਂ ਦੀ ਸਾਲ ਬਾਅਦ, ਤੇ ਸਾਡੇ ਅੰਦਰ ਕਿੰਨੇ ਪਾਪ ਨੇ, ਕਿੰਨੇ ਔਗਣ ਨੇ, ਤੇ ਸਾਡਾ ਇਹ ਫਰਜ਼ ਬਣਦਾ ਹਰ ਇੱਕ ਵਾਸੀ ਦੇ ਆਪਣਾ ਕਹਿੰਦੇ ਇੱਕ ਔਗਣ ਛੱਡ ਦਈਏ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਸੱਚੀ ਅਸੀਂ ਬਾਬਾ ਨਾਨਕ ਸਿੰਘ ਜੀ ਮਹਾਂਪੁਰਖਾਂ ਨੂੰ ਪਿਆਰ ਕਰਦੇ ਹਾਂ, ਕਿਉਂਕਿ ਪਿਆਰਿਓ ਜਿਹੜਾ ਸਰੀਰ ਮਿਲਿਆ ਨਾ ਸਾਨੂੰ, ਇਹ ਸਾਡੇ ਕੋਈ ਪੂਰਬਲੇ ਵੱਡੇ ਕਰਮਾਂ ਦੀ ਨਿਸ਼ਾਨੀ ਆ ਜਿਹੜਾ ਸਰੀਰ ਮਿਲ ਗਿਆ ਇਹ। ਨਹੀਂ ਤਾਂ ਮਹਾਰਾਜ ਕਹਿੰਦੇ ਇਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਭਜ ਹਰ ਕੀ ਸੇਵ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਕਹਿੰਦੇ ਕਿ ਪੂਰਬਲਾ ਕਰਮ ਜਾਗਿਆ, ਸਾਨੂੰ ਸਰੀਰ ਮਿਲ ਗਿਆ। ਜਦੋਂ ਕਹਿੰਦੇ ਸਾਡੀ ਇਹ ਜੀਵ, ਸਾਡੀ ਇਹ ਰੂਹ ਸੀ ਨਾ ਮਾਤਾ ਦੇ ਉਦਰ ਵਿੱਚ, 9 ਸਾਲ ਕਹਿੰਦੇ ਪੁੱਠਾ ਲਟਕਦਾ ਬੱਚਾ, ਤੇ ਕਹਿੰਦੇ ਰੱਬ ਨਾਲ ਕਹਿੰਦੇ ਇਕਰਾਰ ਕਰਦਾ, ਤੇ ਰੱਬ ਨਾਲ ਕਹਿੰਦੇ ਇਕਰਾਰ ਕਰਦਾ, ਬਹੁਤ ਬਚਨ ਕਰਦਾ ਬਈ ਮੈਂ ਮਹਾਰਾਜ ਮੈਨੂੰ ਇੱਕ ਵਾਰੀ ਤੂੰ ਸੰਸਾਰ ਤੇ ਭੇਜ ਦੇ, ਮੈਂ ਸੰਸਾਰ ਤੇ ਜਾਵਾਂਗਾ, ਤੇਰਾ ਨਾਮ ਜਪਾਂਗਾ, ਬੰਦਗੀ ਕਰਾਂਗਾ, ਤੇ ਕਹਿੰਦੇ ਆਪਣੇ ਆਪ ਨੂੰ ਕਹਿੰਦੇ ਬੇਦਾਗ ਲੈ ਕੇ ਵਾਪਸ ਆਵਾਂਗਾ। ਬੋਲੋ ਸਤਨਾਮ।
ਵਾਹਿਗੁਰੂ ਜੀ।
ਪਰ ਕਹਿੰਦੇ 9 ਮਹੀਨੇ ਮਿੰਨਤਾਂ ਕਰਦਾ, ਜਦੋਂ ਕਹਿੰਦੇ ਸੰਸਾਰ ਤੇ ਆਉਂਦਾ ਨਾ, ਤੇ ਮਹਾਰਾਜ ਕਹਿੰਦੇ ਸਭ ਕੁਝ ਭੁੱਲ ਜਾਂਦਾ ਆ ਕੇ। ਬੋਲੋ ਸਤਨਾਮ।
ਵਾਹਿਗੁਰੂ ਜੀ।
ਸਾਰਾ ਕੁਝ ਭੁਲਾਤਾ। ਕਿਉਂਕਿ ਪਿਆਰਿਓ ਮਹਾਂਪੁਰਖਾਂ ਨੂੰ ਆਪਾਂ ਕਿਉਂ ਯਾਦ ਕਰਦੇ ਆਂ? ਕਹਿੰਦੇ 24,000 ਸਾਹ ਮਿਲਦਾ ਦਿਨ ਤੇ ਰਾਤ ਦਾ ਸਾਨੂੰ 24,000 ਸਾਹ, ਪਰ ਮਹਾਰਾਜ ਕਹਿੰਦੇ ਸਫਲਾ ਉਹਨੂੰ ਕਿੰਨਾ ਕੁ ਕਰਦੇ ਆ ਆਪਾਂ?
ਹੁਣ ਕਹਿੰਦੇ ਜਿਹੜੇ ਬੰਦੇ ਨੂੰ ਕਹਿੰਦੇ ਹਰ ਰੋਜ਼ ਕਹਿੰਦੇ ਪਰ ਡੇ ਦਾ ਕਹਿੰਦੇ 24,000 ਦਾ ਨੁਕਸਾਨ ਹੋ ਰਿਹਾ, ਤੇ ਕਹਿੰਦੇ ਫਿਰ ਉਹਦਾ ਵਿਆਜ ਕਦੋਂ ਪੂਰਾ ਹੋਣਾ ਵਾ? ਵਿਆਜ ਕਿਉਂਕਿ ਅਸੀਂ ਬੰਦਗੀ ਨਹੀਂ ਕਰਦੇ। ਹੁਣ ਕਹਿੰਦੇ ਇੱਕ ਬੰਦੇ ਨੇ ਕਹਿੰਦੇ 20 ਸਾਲ ਬੰਦਗੀ ਨਹੀਂ ਕੀਤੀ, 20 ਸਾਲ ਕਹਿੰਦੇ ਤਪ ਨਹੀਂ ਕੀਤਾ, ਫਿਰ ਕਹਿੰਦੇ 20 ਸਾਲ ਦਾ ਵਿਆਜ ਕਿੰਨਾ ਹੋ ਗਿਆ? ਕਹਿੰਦੇ 40 ਸਾਲਾਂ ਤੱਕ ਸਾਡਾ ਫਿਰ ਵਿਆਜ ਹੀ ਪੂਰਾ ਹੋਣਾ। ਤੇ ਕਹਿੰਦੇ 40 ਸਾਲਾਂ ਸਾਡੀ ਉਮਰਾਂ ਕਿੰਨੀਆਂ ਕੁ ਰਹਿ ਗਈਆਂ ਅੱਜ ਕੱਲ੍ਹ? ਕਿਉਂਕਿ ਪਿਆਰਿਓ ਸਭ ਤੋਂ ਜਿਹੜਾ ਇੱਕ ਪਰਿਵਾਰ ਆ ਨਾ, ਪਰਿਵਾਰ ਵਿੱਚ ਕਹਿੰਦੇ ਸਭ ਤੋਂ ਜਿਹੜਾ ਵਡਮੁੱਲਾ ਕਰਮ ਹੁੰਦਾ ਇੱਕ ਮਾਂ ਦਾ ਹੁੰਦਾ। ਜੇ ਕਹਿੰਦੇ ਮੇਰੀ ਮਾਂ ਮੇਰੀ ਭੈਣ ਕਹਿੰਦੇ ਅੰਮ੍ਰਿਤ ਵੇਲਾ ਸੰਭਾਲਦੀ ਆ, ਤਾਂ ਕਹਿੰਦੇ ਐਟੋਮੈਟਿਕ ਕਹਿੰਦੇ ਬੱਚੇ ਵੀ ਉੱਠਣਗੇ। ਪੁਰਾਤਨ ਮਾਵਾਂ ਹੁੰਦੀਆਂ ਸੀ ਨਾ, ਪੁਰਾਤਨ ਮਾਂ ਕਹਿੰਦੀ ਸੀ ਪੁੱਤ ਪਹਿਲਾਂ ਨਿਤਨੇਮ ਕਰ, ਬੰਦਗੀ ਕਰ, ਕਹਿੰਦੇ ਪ੍ਰਸ਼ਾਦਾ ਫਿਰ ਮਿਲਣਾ। ਬੋਲੋ ਸਤਨਾਮ। ਫਿਰ ਕਹਿੰਦੇ ਪ੍ਰਸ਼ਾਦਾ ਮਿਲਣਾ, ਪਹਿਲਾਂ ਬੰਦਗੀ ਕਰ, ਨਿਤਨੇਮ ਕਰ। ਤੇ ਕਹਿੰਦੇ ਪੁਰਾਤਨ ਮਾਵਾਂ ਦਾ ਕਹਿੰਦੇ ਕਿਰਦਾਰ ਸੀ। ਅੱਜ ਜਦੋਂ ਆਪਾਂ ਕਹਿੰਦੇ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਮਹਾਰਾਜ ਜੀ ਦਾ ਜੀਵਨ ਪੜ੍ਹਦੇ ਆ ਨਾ, ਉਹਨਾਂ ਦਾ ਵਿਚਾਰਦੇ ਆ, ਤੇ ਕਹਿੰਦੇ ਮਹਾਂਪੁਰਖਾਂ ਦਾ ਦੇਖੋ ਸਾਹਮਣੇ ਸਰੂਪ ਲੱਗਿਆ ਨਾ ਮਹਾਰਾਜ ਜੀ ਦਾ, ਕਹਿੰਦੇ ਸਾਡੇ ਅੰਦਰ ਮਹਾਰਾਜ ਦਾ ਕਹਿੰਦੇ ਸਰੂਪ ਦੇ ਦਰਸ਼ਨ ਕਰਕੇ ਹੀ ਸਾਡਾ ਕਹਿੰਦੇ ਮਨ ਆ ਨਾ ਜਿਹੜਾ ਕਹਿੰਦੇ ਬੰਦਗੀ ਕਰਨ ਨੂੰ ਕਰਦਾ। ਫਿਰ ਕਹਿੰਦੇ ਇਹ ਕੀ ਆ? ਇਹ ਕਹਿੰਦੇ ਮਹਾਰਾਜ ਜੀ ਦੀ ਕਮਾਈ ਆ। ਬੋਲੋ ਸਤਨਾਮ। ਇਹੀ ਕਮਾਈ ਆ। ਕਿਉਂਕਿ ਜਿਹੜਾ ਸਾਧੂ ਆ ਨਾ, ਸਾਧੂ ਭਾਵੇਂ ਕਹਿੰਦੇ ਸਾਧੂ ਨੂੰ ਕੋਈ ਮੰਨੇ ਜੇ ਨਾ ਮੰਨੇ, ਪਰ ਕਹਿੰਦੇ ਸਾਧੂ ਦਾ ਇੱਕੋ ਹੀ ਕਰਮ ਹੁੰਦਾ, ਇਹਨੂੰ ਕਿਸੇ ਤਰੀਕੇ ਨਾਲ ਅਸੀਂ ਤਾਰ ਦਈਏ। ਬੋਲੋ ਸਤਨਾਮ। ਇੱਕੋ ਹੀ ਕਰਮ ਆ ਸਾਧੂ ਦਾ ਵੀ ਤਰ ਜਾਵੇ। ਸਾਧੂ ਨੂੰ ਕੋਈ ਫਰਕ ਨਹੀਂ, ਕੋਈ ਮੇਰੀ ਸੋਭਾ ਕਰੇ, ਕੋਈ ਮੇਰੀ ਵਡਿਆਈ ਕਰੇ। ਸਾਧੂ ਕਹਿੰਦੇ ਆਪਣੀ ਚਾਲ ਚੱਲਦੇ ਜਾਂਦੇ ਆ। ਕਿਉਂਕਿ ਐਵੇਂ ਥੋੜੀ ਆਪਾਂ ਅੱਜ ਸਾਧੂਆਂ ਨੂੰ ਯਾਦ ਕਰਦੇ ਆ। ਤੁਸੀਂ ਬੈਠੇ ਹੋ, ਕਿੰਨਿਆਂ ਦਾ ਇਹ ਸਵਾਲ ਹੋਵੇਗਾ ਵੀ ਸਾਡੇ ਕੋਲੇ ਅੱਜ ਸਮਾਂ ਨਹੀਂ ਸੀ, ਬਾਰਿਸ਼ ਬਹੁਤ ਸੀ, ਅਸੀਂ ਫਿਰ ਵੀ ਆ ਗਏ। ਪਰ ਪਿਆਰਿਓ ਤੁਸੀਂ ਆਪ ਨਹੀਂ ਆਏ। ਇਹ ਕਹਿੰਦੇ ਸਾਨੂੰ ਧੰਨ ਧੰਨ ਬਾਬਾ ਨਾਨਕ ਸਿੰਘ ਮਹਾਰਾਜ ਜੀ ਦੀ ਬੰਦਗੀ ਖਿੱਚ ਕੇ ਲੈ ਕੇ ਆਈ ਆ। ਬੋਲੋ ਸਤਨਾਮ। ਇਹ ਕਮਾਈ ਸੀ ਮਹਾਂਪੁਰਖਾਂ ਦੀ, ਕਮਾਈ ਹੈ। ਤੇ ਕਹਿੰਦੇ ਦੁਨੀਆ ਖਤਮ ਹੋ ਜਾਵੇਗੀ, ਪਰ ਕਹਿੰਦੇ ਮਹਾਂਪੁਰਖਾਂ ਦਾ ਕਹਿੰਦੇ ਸਾਧੂਆਂ ਦਾ ਕਹਿੰਦੇ ਨਾਮ ਨਹੀਂ ਖਤਮ ਹੋਣਾ। ਬੋਲੋ ਸਤਨਾਮ।
ਵਾਹਿਗੁਰੂ ਜੀ।
ਕਿੰਨਿਆਂ ਦਾ ਸਵਾਲ ਆ, ਕਿੰਨੇ ਇਹ ਸਵਾਲ ਕਹਿੰਦੇ ਕਰਦੇ ਵੀ ਹੋਣਗੇ। ਕੀ ਕਰਦੇ ਹੋਣਗੇ? ਜੇ ਕਹਿੰਦੇ ਸਾਧੂ ਨਾ ਹੁੰਦੇ ਆ ਨਾ, ਮਾਰ ਜਮਾਂ ਦੀ ਚੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਮਾਰ ਜਮਾਂ ਦੀ ਚੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਮਾਰ
ਜਮਾਂ ਦੀ ਚਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਮਾਰ ਜਮਾਂ ਦੀ ਚਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਜਮਾਂ ਦੀ ਚਲੀ ਨਹੀਂ ਸੀ ਸਾਧੂਆਂ ਨੇ, ਬਚਾ ਲਿਆ ਮੈਨੂੰ।
ਮਾਰ ਜਮਾਂ ਦੀ ਚੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਜਮਾਂ ਦੀ ਚੱਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ।
ਉਹ ਮਾਰ ਜਮਾਂ ਦੀ ਚਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ। ਮਾਰ ਜਮਾਂ ਦੀ ਚਲੀ ਨਹੀਂ ਸੀ ਜਾਣੀ, ਬਚਾ ਲਿਆ ਮੈਨੂੰ ਸਾਧੂਆਂ ਨੇ।
ਕਿਉਂਕਿ ਜੇ ਸਾਧੂ ਨਾ ਹੁੰਦੇ ਆ ਨਾ, ਤਾਂ ਕਹਿੰਦੇ ਭਗਤ ਕਬੀਰ ਜੀ ਕਹਿੰਦੇ, ਕਬੀਰ ਜਮ ਕਾ ਠੇਂਗਾ ਬੁਰਾ ਹੈ ਉਹ ਨਾ ਸਹਿਆ ਜਾਏ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਅੰਚਲ। ਜੇ ਕਹਿੰਦੇ ਸਾਧੂ ਨਾ ਹੁੰਦੇ ਆ ਨਾ, ਸਾਨੂੰ ਕਹਿੰਦੇ ਤਰਨਾ ਔਖਾ ਹੋ ਜਾਣਾ ਸੀਗਾ। ਕਿਉਂਕਿ ਮਹਾਂਪੁਰਖਾਂ ਦਾ ਕਹਿੰਦੇ ਜੀਵਨ ਹੀ ਇਦਾਂ ਦਾ, ਉਹ ਕਹਿੰਦੇ ਸਾਨੂੰ ਤਾਰਨ ਵਾਸਤੇ ਹੀ ਆਉਂਦੇ ਆ। ਇੱਕ ਨਾ ਕਿਲੇ ਵਾਲੇ ਮਹਾਂਪੁਰਖ ਸੀਗੇ, ਧੰਨ ਧੰਨ ਸੱਚਖੰਡ ਵਾਸੀ ਸੰਤ ਬਾਬਾ ਪ੍ਰਕਾਸ਼ ਸਿੰਘ ਜੀ ਮਹਾਂਪੁਰਖ ਕਿਲਾ ਹਕੀਮਾਂ ਵਾਲੇ। ਕਹਿੰਦੇ ਉਹਨਾਂ ਨੂੰ ਕਹਿੰਦੇ ਇੱਕ ਦਰੋਗੇ ਨੇ ਕਹਿੰਦੇ ਟਿੱਚਰ ਕਰਤੀ। ਜਦੋਂ ਕਹਿੰਦੇ ਟਿੱਚਰ ਕੀਤੀ ਹੈ ਨਾ, ਕਹਿੰਦੇ ਮਸਕਰੀ ਜੀ ਕਰਤੀ। ਕਿਉਂਕਿ ਪਿਆਰਿਓ, ਜਿਹੜੇ ਰੱਬ ਦੇ ਫਕੀਰ ਲੋਕ ਹੁੰਦੇ ਆ ਨਾ, ਕਹਿੰਦੇ ਉਹਨਾਂ ਨੂੰ ਕਹਿੰਦੇ ਮਸਕਰੀ ਨਹੀਂ ਕਰਨੀ ਚਾਹੀਦੀ, ਮਜ਼ਾਕ ਨਹੀਂ ਕਰਨਾ ਚਾਹੀਦਾ। ਸਾਨੂੰ ਕਹਿੰਦੇ ਜਿਹੜਾ ਕਹਿੰਦੇ ਸਾਧੂਆਂ ਨੂੰ ਮਜ਼ਾਕ ਕਰਦਾ ਨਾ, ਕਹਿੰਦੇ ਫਿਰ ਮਹਾਂਪੁਰਖ ਕਹਿੰਦੇ ਬੜਾ ਮਹਿੰਗਾ ਪੈਂਦਾ, ਉਹ ਬਹੁਤ ਮਹਿੰਗਾ ਪੈਂਦਾ ਵਾ। ਕਹਿੰਦੇ ਮਹਾਂਪੁਰਖਾਂ ਦੀ ਕਹਿੰਦੇ ਬਚਪਨ ਦੀ ਅਵਸਥਾ ਸੀ, ਤੇ ਕਹਿੰਦੇ ਬਚਪਨ ਦੀ ਅਵਸਥਾ ਵਿੱਚ ਕਹਿੰਦੇ ਮਹਾਂਪੁਰਖ ਮਾਲਾ ਫੇਰਦੇ ਸੀ। ਉਹ ਇੱਕ ਆ ਕੇ ਕਹਿੰਦਾ ਜੀ, ਦਰੋਗਾ ਸੀ ਪੁਲਿਸ ਵਾਲਾ, ਕਹਿੰਦੇ ਮਹਾਂਪੁਰਖੋ, ਤੁਸੀਂ ਕਹਿੰਦੇ ਮਾਲਾ ਪੁੱਠੀ ਫੇਰਦੇ ਹੋ ਕਿ ਸਿੱਧੀ ਫੇਰਦੇ ਹੋ? ਕਹਿੰਦੇ ਮਸਕਰੀ ਕੀਤੀ। ਕਹਿੰਦੇ ਮਹਾਂਪੁਰਖ ਹੱਸ ਕੇ ਕਹਿੰਦੇ ਸਹਿਜ ਸੁਭਾਏ ਕਹਿੰਦੇ ਭਈ ਜਿਹੜਾ ਕਹਿੰਦੇ ਪੁੱਠੀ ਫਿਰਾਉਂਦਾ ਉਹਦੀ ਪੁੱਠੀ ਫੇਰ ਦਈਦੀ ਆ, ਜਿਹੜਾ ਕਹਿੰਦੇ ਸਿੱਧੀ ਫਿਰਾਉਂਦਾ ਉਹਦੀ ਕਹਿੰਦੇ ਸਿੱਧੀ ਫੇਰ ਦਈਦੀ ਆ। ਬੋਲੋ ਸਤਨਾਮ ਇੰਨੇ ਨੂੰ ਕਹਿੰਦੇ ਸਮਾਂ ਬੀਤਿਆ, ਕਹਿੰਦੇ ਉਹ ਕਹਿੰਦੇ ਦਰੋਗੇ ਦੀ ਪੁਲਿਸ ਵਾਲੇ ਦੀ ਕਹਿੰਦੇ ਬਦਲੀ ਹੋ ਗਈ, ਬਹੁਤ ਦੂਰ ਹੋ ਗਈ।
ਵਾਹਿਗੁਰੂ ਜੀ।
ਹੁਣ ਕਹਿੰਦੇ ਬੜਾ ਪਰੇਸ਼ਾਨ ਆ ਇਹ ਵੇਖਦਾ ਵੀ ਮੇਰੇ ਨਾਲ ਇਦਾਂ ਕਿਉਂ ਹੋ ਗਿਆ, ਅੱਗੇ ਤਾਂ ਕਦੇ ਹੋਇਆ ਨਹੀਂ ਆ। ਜਦੋਂ ਕਹਿੰਦੇ ਪਰੇਸ਼ਾਨ ਹੁੰਦਾ, ਕਹਿੰਦੇ ਫਿਰ ਕਹਿੰਦੇ ਉਹ ਜੋ ਕਹਿੰਦੇ ਮਹਾਂਪੁਰਖ ਸੀ ਉਹਨਾਂ ਨੂੰ ਲੱਭਦਾ ਜਾ ਕੇ, ਫਿਰ ਉੱਥੇ ਹੀ ਆਉਂਦਾ। ਕਹਿੰਦੇ ਕਿਲੇ ਪਿੰਡ ਵਿੱਚ ਆ ਕੇ ਕਹਿੰਦਾ ਮਹਾਂਪੁਰਖਾਂ ਨੂੰ, ਸੰਗਤਾਂ ਨੂੰ ਕਹਿੰਦਾ ਆ ਕੇ, ਕਹਿੰਦਾ ਭਾਈ ਇੱਥੇ ਜਿਹੜੇ ਕਹਿੰਦੇ ਬਾਲ ਅਵਸਥਾ ਕਹਿੰਦੇ ਛੋਟੇ ਜਿਹੇ ਕਹਿੰਦੇ ਮਹਾਂਪੁਰਖ ਕਿੱਥੇ ਨੇ, ਉਹ ਮੈਂ ਮਿਲਣਾ ਉਹਨਾਂ ਨੂੰ। ਜਦੋਂ ਕਹਿੰਦੇ ਸੰਗਤਾਂ ਨੇ ਕਹਿੰਦੇ ਘਰ ਦੱਸਿਆ ਜਾ ਕੇ, ਕਹਿੰਦੇ ਘਰੇ ਗਿਆ, ਘਰੇ ਕਹਿੰਦੇ ਫਿਰ ਮਾਂ ਅੰਬੋ ਨੇ ਕਹਿੰਦੇ ਦਰਵਾਜ਼ਾ ਖੋਲਿਆ। ਕਹਿੰਦੇ ਉਹ ਫਿਰ ਦਰੋਗਾ ਕਹਿੰਦਾ ਕਿ ਮਾਂ ਮੈਂ ਕਹਿੰਦੇ ਮਹਾਂਪੁਰਖਾਂ ਨੂੰ ਮਿਲਣਾ। ਮਾਂ ਕਹਿੰਦੀ ਕੀ ਹੋ ਗਿਆ ਪੁੱਤ? ਕਹਿੰਦੇ ਜੀ ਮਹਾਂਪੁਰਖਾਂ ਨੇ ਕਹਿੰਦੇ ਮੇਰੀ ਮਾਲਾ ਲੱਗਦਾ ਕਹਿੰਦੇ ਪੁੱਠੀ ਫੇਰਤੀ। ਬੋਲੋ ਸਤਨਾਮ ਕਹਿੰਦੇ ਹੁਣ ਸਿੱਧੀ ਫਿਰਾਉਣੀ ਆ।
ਵਾਹਿਗੁਰੂ।
ਇੰਨੇ ਨੂੰ ਕਹਿੰਦੇ ਮਹਾਂਪੁਰਖ ਆ ਗਏ ਉੱਪਰੋਂ ਹੀ। ਮਹਾਂਪੁਰਖ ਕਹਿੰਦੇ ਦਰੋਗਾ ਜੀ ਕੀ ਹੋ ਗਿਆ, ਪਰੇਸ਼ਾਨ ਬਹੁਤ ਲੱਗਦੇ ਹੋ, ਦੁਖੀ ਹੋ, ਕੀ ਹੋਇਆ? ਕਹਿੰਦੇ ਜੀ ਮਹਾਂਪੁਰਖੋ ਮੈਨੂੰ ਮਾਫ ਕਰ ਦਿਓ। ਕਹਿੰਦੇ ਮੈਂ ਤੁਹਾਡਾ ਕਹਿੰਦੇ ਤੁਹਾਡੀ ਮਤਲਬ ਮਸਕਰੀ ਹੋ ਗਈ। ਬੋਲੋ ਸਤਨਾਮ। ਮਹਾਂਪੁਰਖ ਕਹਿੰਦੇ ਕੀ ਹੋ ਗਿਆ ਜੀ? ਕਹਿੰਦੇ ਜੀ ਲੱਗਦਾ ਕਹਿੰਦੇ ਤੁਹਾਡੇ ਤੋਂ ਮੈਂ ਕਹਿੰਦੇ ਮੇਰੀ ਮਾਲਾ ਨਾ ਕਹਿੰਦੇ ਪੁੱਠੀ ਫਿਰ ਗਈ। ਬੋਲੋ ਸਤਨਾਮ।
ਵਾਹਿਗੁਰੂ।
ਮਹਾਂਪੁਰਖ ਕਹਿੰਦੇ ਏਡੀ ਕੀ ਗੱਲ ਆ? ਕਹਿੰਦੇ ਜੇ ਪੁੱਠੀ ਫਿਰ ਗਈ ਹੁਣ ਕਹਿੰਦੇ ਸਿੱਧੀ ਫੇਰ ਦਿੰਨੇ ਆ। ਬੋਲੋ ਸਤਨਾਮ। ਜੇ ਕਹਿੰਦੇ ਪੁੱਠੀ ਫਿਰ ਗਈ ਹੁਣ ਸਿੱਧੀ ਫੇਰ ਦਿੰਨੇ ਆ। ਕਹਿੰਦੇ ਉਹ ਦਰੋਗੇ ਨੇ ਕਹਿੰਦੇ ਮਹਾਂਪੁਰਖਾਂ ਦੇ ਕਹਿੰਦੇ ਪੈਰ ਫੜ ਲਏ, ਚਰਨ ਫੜ ਲਏ ਉੱਥੇ ਆ ਕੇ। ਕਹਿੰਦੇ ਮਹਾਂਪੁਰਖੋ ਮੈਨੂੰ ਮਾਫ ਕਰ ਦਿਓ, ਕਿਉਂਕਿ ਪਿਆਰਿਓ ਕਹਿੰਦੇ ਕੋਈ ਵੀ ਸਾਧੂ ਆ ਕਿਸ ਲਿਬਾਸ ਵਿੱਚ ਆ, ਕਦੇ ਵੀ ਇਹ ਨਹੀਂ ਤੱਕਣਾ ਅਸੀਂ। ਸਾਡਾ ਕਰਮ ਕੀ ਆ ਵੀ ਅਸੀਂ ਕਹਿੰਦੇ ਜਿੱਡਾ ਸਤਿਕਾਰ ਕਹਿੰਦੇ ਰੱਬ ਦੇ ਪਿਆਰਿਆਂ ਦਾ ਕਰਾਂਗੇ ਨਾ, ਕਹਿੰਦੇ ਉਦੋਂ ਕਹਿੰਦੇ ਦੁੱਗਣਾ ਸਤਿਕਾਰ ਕਹਿੰਦੇ ਫਿਰ ਸਾਡਾ ਹੋਣਾ ਸੰਸਾਰ ਵਿੱਚ। ਬੋਲੋ ਸਤਨਾਮ ਕਿਉਂਕਿ ਇੱਕ ਨਾ ਬਾਬਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਦਾ ਇੱਕ ਸੇਵਕ ਸੀ ਭਗਵਾਨ ਦਾਸ।
ਵਾਹਿਗੁਰੂ।
ਕਿਉਂਕਿ ਮਹਾਂਪੁਰਖ ਕਹਿੰਦੇ ਕੀਰਤਨੀ ਸਿੰਘਾਂ ਦਾ ਬਹੁਤ ਸਤਿਕਾਰ ਕਰਦੇ ਸੀ। ਕਹਿੰਦੇ ਭਗਵਾਨ ਦਾਸ ਤੋਂ ਕਹਿੰਦੇ ਗਲਤੀ ਨਾਲ ਕਹਿੰਦੇ ਸਤਿਕਾਰ ਨਹੀਂ ਹੋਇਆ। ਕਹਿੰਦੇ ਬਾਬਾ ਆਨੰਦ ਸਿੰਘ ਜੀ ਮਹਾਰਾਜ ਕਹਿੰਦੇ ਨਾਰਾਜ਼ ਹੋ ਗਏ ਉਹਦੇ ਨਾਲ, ਤੂੰ ਕਹਿੰਦੇ ਸਤਿਕਾਰ ਕਿਉਂ ਨਹੀਂ ਕੀਤਾ? ਜਦੋਂ ਕਹਿੰਦੇ ਨਾਰਾਜ਼ ਹੋਏ, ਕਹਿੰਦੇ ਭਗਵਾਨ ਦਾਸ ਕਹਿੰਦੇ ਦਰਖਤ ਦੇ ਥੱਲੇ ਜਾ ਕੇ ਬਹਿ ਗਿਆ। ਦਰਖਤ ਦੇ ਥੱਲੇ ਜਾ ਕੇ ਬੈਠਿਆ, ਉੱਥੋਂ ਕਹਿੰਦੇ ਸੱਪ ਨਿਕਲਿਆ। ਸੱਪ ਕਹਿੰਦੇ ਡੰਗ ਮਾਰਨ ਲੱਗਿਆ ਸੀ ਕਹਿੰਦੇ ਭਗਵਾਨ ਦਾਸ ਦੇ। ਤੇ ਉਧਰੋਂ ਕਹਿੰਦੇ ਮਹਾਂਪੁਰਖ ਆ ਕੇ ਕਹਿੰਦੇ ਸੱਪ ਮਹਾਂਪੁਰਖ ਕਹਿੰਦੇ ਤੂੰ ਡੰਗ ਨਾ ਮਾਰ, ਇਹ ਸਾਡਾ ਸੇਵਕ ਆ। ਉਹ ਕਹਿੰਦੇ ਸੱਪ ਕਹਿੰਦਾ ਵਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੂੰ। ਸੱਪ ਕੀ ਕਹਿੰਦਾ? ਕਹਿੰਦੇ ਮਹਾਂਪੁਰਖੋ ਤੁਹਾਡਾ ਬਚਨ ਨਹੀਂ ਮੰਨਿਆ ਇਹਨੇ। ਕਹਿੰਦੇ ਫਿਰ ਕੀ ਹੋ ਗਿਆ? ਤੇ ਕਹਿੰਦੇ ਉਸ ਸਮੇਂ ਤੋਂ ਕਹਿੰਦੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਬਚਨ ਕੀਤਾ ਏ, ਕਹਿੰਦੇ ਰਹਿੰਦੀ ਦੁਨੀਆ ਤੱਕ ਕਹਿੰਦੇ ਨਾਨਕਸਰ ਸੰਪਰਦਾ ਵਿੱਚ ਕਹਿੰਦੇ ਕੋਈ ਸੱਪ ਲੜ ਕੇ ਨਹੀਂ ਮਰੇਗਾ। ਬੋਲੋ ਸਤਨਾਮ।
ਵਾਹਿਗੁਰੂ।
ਇਹ ਬਚਨ ਸੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦਾ, ਕਿਉਂਕਿ ਪਿਆਰਿਓ ਸਾਧੂ ਦੇ ਬਚਨ ਹੀ ਹੁੰਦੇ ਆ ਨਾ। ਜੇ ਅਸੀਂ ਬਚਨ ਕਮਾ ਲਏ ਤਾਂ ਸਾਡਾ ਪਾਰ ਉਤਾਰਾ ਵਾ। ਕਿਉਂਕਿ ਜੋ ਇਸ ਸਥਾਨ ਦੇ ਮੌਜੂਦਾ ਮੁਖੀ ਨੇ, ਆਪਾਂ ਸਾਰਿਆਂ ਨੇ ਉਹਨਾਂ ਦਾ ਸਾਥ ਦੇਣਾ ਸੰਗਤੋ, ਕਿ ਮਹਾਂਪੁਰਖ ਤਾਂ ਜੋ ਕਹਿੰਦੇ ਸਮਾਗਮ ਕਰਦੇ ਰਹਿਣ। ਇਹ ਸਾਧੂਆਂ ਦਾ ਜਿੰਨਾ ਸਾਥ ਦਈਏ ਸਾਡਾ ਫਾਇਦਾ ਉਹਨਾਂ। ਸਾਡਾ ਜਿਹੜਾ ਜੀਵਨ ਆ ਨਾ, ਅੱਜ ਹਰ ਇੱਕ ਬੰਦਾ ਮੈਡੀਸਨ ਲੈ ਰਿਹਾ ਵਾ। ਜਿੰਨੇ ਬੈਠੇ ਆ ਨਾ ਆਪਾਂ ਸਾਰੇ ਦਵਾਈ ਖਾ ਰਹੇ ਆ ਅੱਜ। ਉਹਦਾ ਕਾਰਨ ਕੀ ਆ ਕਿ ਸਾਡੀ ਜ਼ਿੰਦਗੀ ਵਿੱਚੋਂ ਕਹਿੰਦੇ ਮੈਡੀਟੇਸ਼ਨ ਖਤਮ ਹੋ ਗਈ। ਬੋਲੋ ਸਤਨਾਮ।
ਵਾਹਿਗੁਰੂ।
ਮੈਡੀਟੇਸ਼ਨ ਤੋਂ ਭਾਵ ਕੀ? ਬੰਦਗੀ, ਨਿਤਨੇਮ, ਇਬਾਦਤ, ਸੇਵਾ ਸਿਮਰਨ ਅਸੀਂ ਭੁੱਲ ਗਏ ਹਾਂ ਅੱਜ ਕਰਨਾ। ਤਾਂ ਕਰਕੇ ਸਾਡੀ ਜ਼ਿੰਦਗੀ ਵਿੱਚ ਕਹਿੰਦੇ ਫਿਰ ਦਵਾਈਆਂ ਨੇ, ਬਿਮਾਰੀਆਂ ਨੇ। ਕੋਈ ਕਹਿੰਦਾ ਮੈਨੂੰ ਸ਼ੂਗਰ ਹੋ ਗਈ, ਕੋਈ ਕਹਿੰਦਾ ਮੈਨੂੰ ਪੇਨ ਹੋ ਰਹੀ ਆ, ਕੋਈ ਕਹਿੰਦਾ ਮੇਰਾ ਬੀਪੀ ਵੱਧਦਾ। ਕਦੇ ਸੁਣਿਆ ਸੀ ਸਾਡੇ ਕਹਿੰਦੇ ਪੁਰਾਤਨ ਦਾਦੇ ਪੜਦਾਦਿਆਂ ਦੇ ਕਦੇ ਕੈਂਸਰ ਹੋਇਆ ਸੀ? ਅੱਜ ਕਿਉਂ ਹੋ ਰਿਹਾ? ਅੱਜ ਕਹਿੰਦੇ ਸਾਡਾ ਖਾਣ ਪੀਣ ਦਾ ਸਿਸਟਮ ਸਾਰਾ ਹਿੱਲ ਗਿਆ। ਅਸੀਂ ਅੰਦਰੋਂ ਕੁਝ ਹੋਰ ਆ, ਬਾਹਰੋਂ ਕੁਝ ਹੋਰ ਆ। ਜਦੋਂ ਕਹਿੰਦੇ ਸਾਡੇ ਦਿਮਾਗ ਤੇ ਸਾਡੇ ਕਹਿੰਦੇ ਦਿਲ ਦਾ ਸਿਸਟਮ ਹਿੱਲ ਗਿਆ, ਕਹਿੰਦੇ ਫਿਰ ਉੱਥੋਂ ਕਹਿੰਦੇ ਬਿਮਾਰੀਆਂ ਪੈਦਾ ਹੁੰਦੀਆਂ ਨੇ। ਬੋਲੋ ਸਭ।
ਵਾਹਿਗੁਰੂ।
ਉੱਥੋਂ ਫਿਰ ਕਹਿੰਦੇ ਮਨੁੱਖ ਰੋਗੀ ਹੁੰਦਾ। ਆਓ ਹੁਣ ਮੇਰਾ ਸਮਾਂ ਸਮਾਪਤ ਆ, ਇੱਕ ਧਾਰਨਾ ਪੜ੍ਹਨੀ ਆ, ਉਪਰੰਤ ਮਹਾਂਪੁਰਖ ਤੋਂ ਆਪ ਸੰਗਤਾਂ ਨੂੰ ਸੰਬੋਧਨ ਕਰਨਗੇ, ਹਾਜ਼ਰੀ ਭਰਨਗੇ। ਮਹਾਂਪੁਰਖਾਂ ਦਾ ਬਹੁਤ ਧੰਨਵਾਦ। ਬਾਬਾ ਸਤਨਾਮ ਸਿੰਘ ਜੀ ਮਹਾਂਪੁਰਖ ਜੋ ਇਸ ਸਥਾਨ ਦੇ ਮੌਜੂਦਾ ਮੁਖੀ ਹਨ, ਜਿਨ੍ਹਾਂ ਨੇ ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਵਾਏ। ਸੌਣ ਵਾਲੇ ਵੀਰ ਦਾ ਧੰਨਵਾਦ, ਲਾਈਵ ਵਾਲੇ ਵੀਰਾਂ ਦਾ ਧੰਨਵਾਦ। ਤੇਰੀ ਵੱਡੀ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੇਰੀ ਵੱਡੀ ਹੈ।
ਤੇਰੀ ਵੱਡੀ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੇਰੀ ਵੱਡੀ ਹੈ।
ਵੱਡੀ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੇਰੀ ਵੱਡੀ ਹੈ,
ਵੱਡੀ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੇਰੀ ਵੱਡੀ ਹੈ।
ਤੇਰੀ ਵੱਡੀ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ ਕਮਾਈ ਬਾਬਾ ਨੰਦ ਸਿੰਘ ਜੀ, ਤੇਰੀ ਵੱਡੀ ਹੈ।
ਤੇਰੀ ਹੈ ਕਮਾਈ baba nand singh ji ਤੇਰੀ ਵੱਡੀ ਹੈ, ਉਹ ਵੱਡੀ ਹੈ ਕਮਾਈ baba nand singh ji ਤੇਰੀ ਵੱਡੀ ਹੈ, ਵੱਡੀ ਹੈ ਕਮਾਈ।
ਤੇਰੀ ਵੱਡੀ
ਹੈ ਕਮਾਈ ਬਾਬਾ।
ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਆਓ ਸੰਗਤ ਜੀ, ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।